ਭਰਾਵੋ, ਜਿਸ ਮਾਂ ਨੇ ਸੋਨੂੰ ਜਨਮ ਦਿੱਤਾ, ਪਾਲਿਆ, ਪਲੋਸਿਆ, ਇਹ ਮਾਂ ਨੇ ਕੀਤਾ, ਨਾ ਕਿ ਰੱਬ ਨੇ ਕੀਤਾ। ਤੁਹਾਨੂੰ ਤੁਰਨ ਸਿਖਾਇਆ, ਪੜ੍ਹਾਇਆ, ਲਿਖਾਇਆ, ਇਹ ਮਾਂ ਨੇ ਕੀਤਾ, ਰੱਬ ਨੇ ਨਹੀਂ ਕੀਤਾ। ਦੇਖੋ, ਇੱਕ ਆਦਮੀ ਕਹਿੰਦਾ ਵੀ ਮੈਂ ਰੱਬ ਨੂੰ ਕਹਿੰਦਾ ਵੀ ਰੱਬਾ, ਜੇ ਮੈਂ ਤੇਰੇ ਦਰਸ਼ਨ ਕਰਨੇ ਹੋਣ ਤਾਂ ਮੈਂ ਕਿੱਥੇ ਕਰ ਸਕਦਾ? ਤੇ ਰੱਬ ਨੇ ਪਤਾ ਕੀ ਕਿਹਾ? ਰੱਬ ਕਹਿੰਦਾ ਵੀ ਜੇ ਤੂੰ ਨੀਵੀਆਂ ਅੱਖਾਂ ਕਰਕੇ ਤੇ ਪਿਆਰ ਭਰੀਆਂ ਅੱਖਾਂ ਨਾਲ ਆਪਦੀ ਮਾਂ ਨੂੰ ਵੇਖੇਗਾ, ਜਿਹੜੀ ਮਾਂ ਨੇ ਤੁਹਾਨੂੰ ਪਾਲਿਆ, ਲੋਕਾਂ ਦੇ ਘਰਾਂ 'ਚ ਕੰਮ ਕਰ ਕਰਕੇ ਤੁਹਾਨੂੰ ਪਾਲਿਆ, ਜੇ ਤੁਸੀਂ ਉਹਨਾਂ ਨੂੰ ਪਿਆਰ ਨਾਲ ਵੇਖੋਗੇ, ਉਹਨਾਂ ਦੀ ਸੇਵਾ ਕਰੋਗੇ, ਤਾਂ ਮੈਂ ਸੱਚ ਉਹ ਮਾਂ ਦੇ ਵਿੱਚ ਹੀ ਤੁਹਾਨੂੰ ਨਜ਼ਰ ਆਊਂਗਾ। ਇਸ ਲਈ ਕਦੇ ਵੀ ਮਾਂ ਨੂੰ ਠੋਕਰ ਨਾ ਮਾਰੋ। ਤੁਸੀਂ ਇਹ ਨਾ ਆਖੋ ਵੀ ਮਾਂ ਤੈਨੂੰ ਇਸ ਗੱਲ ਦਾ ਨਹੀਂ ਪਤਾ, ਸਾਨੂੰ ਪਤਾ, ਅੱਗੋਂ ਐਂ ਕਹਿੰਦੇ ਆ ਨੂੰਹਾਂ ਤੋਂ ਬੈਠਿਆਂ ਤੋਂ ਅਗਲਿਆਂ ਨੂੰ। ਇਹ ਨਹੀਂ ਕਹਿਣਾ ਚਾਹੀਦਾ, ਕਿਉਂਕਿ ਮਾਂ ਜਿਹੜੀ ਆ ਨਾ, ਮਾਂ ਨੇ ਪਾਲਿਆ ਪਲੋਸਿਆ, ਮਾਂ ਦਾ ਪਿਆਰ ਆ ਜਿਹੜਾ ਪੁੱਤਾਂ ਪ੍ਰਤੀ, ਉਸੇ ਤਰ੍ਹਾਂ ਪੁੱਤਾਂ ਨੂੰ ਵੀ ਉਸੇ ਤਰ੍ਹਾਂ ਮਾਂ ਨਾਲ ਪਿਆਰ ਰੱਖਣਾ ਚਾਹੀਦਾ। ਕਈ ਲੋਕ ਹੁੰਦੇ ਆ ਆਪਦੇ ਮਾਂ ਪਿਓ ਤੋਂ ਤੰਗ ਹੁੰਦੇ ਆ, ਮਾਂ ਪਿਓ ਨੂੰ ਇੱਕ ਤਰ੍ਹਾਂ ਦਾ ਬੋਝ ਸਮਝਦੇ ਆ, ਉਹਨਾਂ ਨੂੰ ਬਿਰਧ ਆਸ਼ਰਮ ਛੱਡ ਦਿੰਦੇ ਆ, ਉਹ ਬਹੁਤ ਗਲਤ ਹੈ। ਇੱਕ ਰੱਬ ਜੀ ਜੇ ਤੁਸੀਂ ਦਰਸ਼ਨ ਕਰਨੇ ਆ ਨਾ ਆਪਣੀ ਮਾਂ ਦੀਆਂ ਅੱਖਾਂ ਵਿੱਚ, ਮਾਂ ਦੇ ਪਿਆਰ ਵਿੱਚ, ਜੇ ਤੁਸੀਂ ਆਪ ਪਿਆਰ ਕਰੋਗੇ ਤਾਂ ਹੀ ਮਾਂ ਦੇ ਪਿਆਰ ਦੇ ਵਿੱਚ ਤੁਹਾਨੂੰ ਪਰਮਾਤਮਾ ਦਿਸੂਗਾ।